ਗੋਪੀ ਦਾ ਚੇਲਾ ਵੀ ਬੰਦ ਹੀ ਕਰੀ ਆਉਂਦਾ। ਦੇਖੋ ਫਿਰ ਦਬੁਰਜੀ ਵਾਲੇ ਨੂੰ ਟੌਪ ਦਾ ਜੱਫਾ।
ਦਬੁਰਜੀ ਵਾਲਾ ਬੋਲ ਸਿੱਧੂ ਸਾਹਿਬ ਦੇ ਹੋਣਗੇ।
ਲਓ ਸਵਾਦ ਫਿਰ।
ਲਓ ਸਾਹਮਣੇ ਇਸ ਵੇਲੇ ਦਬੁਰਜੀ ਵਾਲਾ ਦੀਪ ਆ ਗਿਆ ਮੇਰੇ ਵੀਰੋ। ਆਓ ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ? ਇੱਕ ਪਾਸੇ ekam fataahpur ਪਿੰਡ ਔਰ ਦੂਜੇ ਪਾਸੇ ਦਬੁਰਜੀ ਵਾਲਾ ਦੀਪ ਲੱਗਿਆ ਜੋ। ਨਜ਼ਾਰਾ ਵੱਖਰਾ ਹੈ, ਨਜ਼ਾਰਾ ਵੱਖਰਾ ਹੈ। ਸਰਹਾਲੀ ਮੰਡ ਦੇ ਕਬੱਡੀ ਕੱਪ ਦਾ ਕਹਿੰਦੇ ਨਜ਼ਾਰਾ ਵੱਖਰਾ ਹੈ। ਇੱਕੋ ਹੀ ਸ਼ੋਅ ਮੈਚ ਤੇ ਇੱਕੋ ਹੀ ਸ਼ੋਅ ਮੈਚ ਦੇ ਵਿੱਚ ਧੰਨ ਧੰਨ ਹੋਈ ਜਾਂਦੀ ਹੈ। ਸੈਂਟਰ ਵੈਲੀ ਕਬੱਡੀ ਪਾ ਰਿਹਾ ਹੈ ਗੁਰਵੀਰ ਸਿੰਘ ਮੱਲੀ, ਤਿਆਰ ਬਰ ਤਿਆਰ। ਹੁਣ ਫਤਾਹਪੁਰੀਆ ਕਹਿੰਦਾ ਮੈਨੂੰ ਛੱਡੋ, ਮੈਂ ਤਾਂ ਹੱਥ ਕਰਕੇ ਵੇਖਣਾ। ਪਰ ਸਾਹਮਣੇ ਸਮਾਂ ਫਾਉਲ ਹੋਇਆ ਤੇ ਪੁਆਇੰਟ ਜਿਹੜਾ ਹੈ ਜਾਫੀ ਦੇ ਹਿੱਸੇ ਜਾ ਜੁੜਿਆ ਹੈ। ਏਕਮ ਨੂੰ ਜਾਂ ਆਖ ਸੁੱਖ ਭੰਗਾਲੇ ਨੂੰ, ਹੁਣ ਜੱਫਾ ਲਾ ਦੇ ਭਲਵਾਨ ਆਲਮਗੀਰ ਵਾਲੇ ਨੂੰ, ਹੁਣ ਜੱਫਾ ਲਾਵੇ ਭਲਵਾਨ ਆਲਮਗੀਰ ਵਾਲੇ ਨੂੰ, ਆਲਮਗੀਰੀਆ। ਪਰ ਦੂਜੇ ਪਾਸੇ ਫਤਾਹਪੁਰ ਪਿੰਡ ਏਕਮ ਗੋਪੀ ਦਾ ਚੰਡਿਆ ਹੋਇਆ ਕਿਹੋ ਜੀ ਗੱਲ ਕਰਦਾ ਹੈ। ਲੈ ਵੀ 365 ਵਾਲਿਆ ਜ਼ੂਮ ਕਰਕੇ ਵਿਖਾ ਦੇ, ਦੁਨੀਆ ਨੇ ਵੇਖਣਾ ਹੈ। ਦੁਨੀਆ ਵੀ ਇਸ ਨੌਜਵਾਨ ਦੀ ਖੇਡ ਨੂੰ ਬੜਾ ਪਿਆਰ ਕਰਦੀ ਹੈ ਦੁਨੀਆ।